ਪਰੇਵੰਤ ਸਾਈਕੋ ਨੇ BBMB ਦੀ ਰੂਪ ਦੇ ਵਿੱਚ 6 ਮਈ 2025 ਨੂੰ ਆਰਡਰ ਕੀਤਾ ਸੀ ਜਿਹਦੇ ਵਿੱਚ ਕੁਝ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ ਉਹਦੇ ਵਿੱਚ ਡਾਇਰੈਕਸ਼ਨ ਇਹ ਸੀ ਕਿ ਜੀ ਪੰਜਾਬ ਪੁਲਿਸ ਕੋਲੀ ਕੰਪਟੈਂਟ ਹੈ ਆਪਕੇ ਸਿਕਿਉਰਿਟੀ ਰੂਮ BBMB ਦੇ ਡੈਮ ਦੇ ਉੱਤੇ ਤੇ ਉਹਦੀਆਂ ਫੈਸਿਲਿਟੀਆਂ ਤੇ ਲਗਾ ਦੇ ਪੰਜਾਬ ਪੁਲਿਸ ਸਿਕਿਉਰਿਟੀ ਲਗਾਈ ਦੀ ਲੇਕਿਨ BBMB ਜੀ ਡੇ ਟੂ ਡੇ ਵਰਕ ਵਿੱਚ ਇੰਟਰਫੇਅਰ ਨਹੀਂ ਕਰੇਗੀ બીજી ਡਾਇਰੈਕਸ਼ਨ ਉਹਨਾਂ ਨੇ ਜਿਹੜੀ ਰੋਮਨ 3 ਦਿੱਤੀ ਉਹਨਾਂ ਨੇ ਕਿਹਾ ਕਿ ਵੀ ਜਿਹੜਾ 2 ਮਈ 2025 ਦਾ ਡਿਸੀਜਨ ਹੈ ਸੈਂਟਰਲ ਗਵਰਨਮੈਂਟ ਦਾ ਯੂਨੀਅਨ ਹੋਮ ਸੈਕਟਰੀ ਦਾ ਉਹਨੂੰ ਪੰਜਾਬ ਸਰਕਾਰ ਕੰਪਲਾਈ ਕਰੇ ਉਸ ਤੋਂ ਬਾਅਦ ਜਦੋਂ ਅਗਲੇ ਦਿਨ BBMP ਨੇ ਪਾਣੀ ਇਲੀਗਲੀ ਕੋਲਣ ਦੀ ਕੋਸ਼ਿਸ਼ ਕੀਤੀ ਅਸੀਂ ਉਹਨਾਂ ਨੂੰ ਕਿਹਾ ਕਿ ਵੀ ਡਾਇਰੈਕਸ਼ਨ 2 ਮਈ 2025 ਦੇ ਆਰਡਰ ਦिए ਸਾਨੂੰ ਉਹ ਆਰਡਰ ਦੇ ਦਿਓ ਉਹ ਉਹਨਾਂ ਨੇ ਇਹ ਕਿਹਾ ਵੀ ਸਾਡੇ ਕੋਲ ਆਰਡਰ ਹੈ ਨਹੀਂ ਯੂਨੀਅਨ ਆਫ ਇੰਡੀਆ ਦੇ ਵਕੀਲ ਨੇ ਵੀ ਕੋਰਟ ਦੇ ਵਿੱਚ ਇਹ ਕਿਹਾ ਕਿ ਜੀ ਆਰਡਰ ਕੋਈ ਨਹੀਂ ਹੈ ਡਿਸੀਜਨ ਕੋਈ ਨਹੀਂ ਹੈ ਸਿਰਫ ਇੱਕ ਪ੍ਰੈਸ ਰਿਲੀਜ਼ ਹੈ ਸਾਡੇ ਕੋਲ ਸਾਡੇ ਕੋਲ ਤਾਂ ਉਹੀ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਆਰਡਰ ਦਿਓ ਆਰਡਰ ਸਾਨੂੰ ਨਹੀਂ ਦਿੱਤਾ ਗਿਆ ਜਦੋਂ ਹੀਅਰਿੰਗ ਹੋਈ 8 ਤਰੀਕ ਨੂੰ 8 ਤਰੀਕ ਨੂੰ ਕੋਰਟ ਨੇ ਯੂਨিয়ন ਆਫ ਇੰਡੀਆ ਨੂੰ ਪੁੱਛਿਆ ਕਿ ਤੁਹਾਡਾ ਕੰਫੀਡੈਂਟ ਆਫੀਸਰ ਇਸ ਇਸ਼ੂ ਨੂੰ ਡਿਸਾਈਡ ਕਰਨ ਲਈ ਕੌਣ ਹੈ ਉਹ ਕਹਿੰਦੇ ਜੀ ਯੂਨੀਅਨ ਪਾਵਰ ਸੈਕਟਰੀ ਹੈ ਪਾਵਰ ਸੈਕਟਰੀ ਨੇ ਅਜ ਤੱਕ ਕੋਈ ਆਰਡਰ ਨਹੀਂ ਪਾਸ ਕੀਤਾ ਇਨ ਸਪਾਈਟ ਆਫ ਥਿਸ ਕਿ ਹਰਿਆਣਾ ਦੀ ਦਰਖਾਸਤ ਜਿਹੜੀ ਹੈ ਬੀਬੀਐਮਬੀ ਦੇ ਥਰੂ ਪਾਵਰ ਸੈਕਟਰੀ ਤੇ ਪਹੁੰਚ ਚੁੱਕੀ ਹੈ ਉਸ ਤੋਂ ਬਾਅਦ 9 ਤਰੀਕ ਨੂੰ ਜਦੋਂ ਇਹ ਸਾਰੀਆਂ ਇਸ਼ੂਜ਼ ਆਈਆਂ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਕੰਟੈਂਪਟ ਨਹੀਂ ਇਸ਼ੂ ਕਰਦੇ ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਜਿਹੜੇ ਅਫਸਰ ਉੱਤੇ ਮੌਜੂਦ ਸੀ ਉਹਨਾਂ ਦਾ ਨਾਮ ਡੀਜੀਪੀ ਤੇ ਚੀਫ ਸੈਕਟਰੀ ਆਪਣੇ ਐਥਿਕਲਿਟੀਸ ਦੇ ਅੱਜ ਅਸੀਂ ਇਹ ਦਰਖਾਸਤ ਫਾਈਲ ਕੀਤੀ ਹੈ ਕਿ ਜਿਹੜੀ ਡਾਇਰੈਕਸ਼ਨ ਹੈ ਉਹ ਮਾਈਦੀ ਕੰਪਲਾਈ ਕਰਨ ਦੇ ਲਈ ਉਹ ਬਿਲਕੁਲ ਕ੍ਰੈਕਸ਼ਨ ਜਿਹੜੀ ਪਾਸ ਹੋਈ ਹੈ ਮਿਸ ਰਿਪਰੈਜ਼ੈਂਟੇਸ਼ਨ ਐਂਡ ਮਿਸਲੀਡਿੰਗ ਦੀ ਕੋਰਟ ਦੇ ਨਾਲ ਪਾਸ ਹੋਈ ਹੈ ਉਹ ਜਿਹੜੇ ਫੈਕਟਸ ਕੋਰਟ ਦੇ ਅੱਗੇ ਰੱਖੇ ਗਏ ਉਹਦੇ ਵਿੱਚ ਫੈਕਟ ਮੈਟੀਰੀਅਲੀ ਕਨਸੀਲ ਕੀਤਾ ਗਿਆ ਕਿ ਸਾਰੀ ਇਸ਼ੂ ਜਿਹੜੀ ਹੈ ਹਰਿਆਣਾ ਦੇ ਕਹਨ ਤੇ ਹਰਿਆਣਾ ਦੇ ਚੀਫ ਮਿਨਿਸਟਰ ਦੇ ਡੀਓ ਲੈਟਰ ਲਿਖਣ ਤੇ ਮਿਸਟਰ ਖੱਟਰ ਨੂੰ ਜਿਹੜੇ ਕਿ ਯੂਨੀਅਨ ਪਾਵਰ ਮਿਨਿਸਟਰ ਨੇ ਉਹਨਾਂ ਨੂੰ ਜਿੱਥੇ ਚਿੱਠੀ ਲਿਖਣ ਦੇ ਬਾਵਜੂਦ ਯੂਨੀਅਨ ਸਰਗਰਮੈਂਟ ਨੇ ਇਹਦੇ ਉੱਤੇ ਕੋਈ ਡਿਸੀਜਨ ਨਹੀਂ ਕੀਤਾ ਤੇ ਜਦ ਕੋਈ ਕੰਪੀਟੈਂਟ ਅਥਾਰਟੀ ਦਾ ਡਿਸੀਜਨ ਹੈ ਹੀ ਨਹੀਂ ਤੇ ਯੂਨੀਅਨ ਹੋਮ ਸੈਕਰੀਟਰੀ ਦਾ ਆਰਡਰ ਜਿਹੜਾ ਦੋ ਤਰੀਕ ਦਾ ਹੈ ਉਹ ਇਲੀਗਲ ਐਂਡ ਵਿਦਾਊਟ ਜੂਰਿਸਡਿਕਸ਼ਨ ਆਰਡਰ ਹੈ ਤੇ ਉਸ ਆਰਡਰ ਨੂੰ ਕੰਪਲਾਈ ਕਰਨ ਦੀ ਜਿਹੜੀ ਡਾਇਰੈਕਸ਼ਨ ਹੈ ਉਹਨੂੰ ਰੀਕਾਲ ਕਰਕੇ ਮੋਡੀਫਾਈ ਕਰਨਾ ਹੈ ਹਾਈ ਕੋਰਟ ਹਾਈ ਕੋਰਟ ਨੇ ਹਰਿਆਣਾ ਜਨਰਲ ਆਫ ਇੰਡੀਆ ਤੇ BBMP ਨੂੰ ਸਾਡੀ ਅਰਪਲੀਕੇਸ਼ਨ ਦੇ ਵਿੱਚ ਨੋਟਿਸ ਦਿੱਤਾ ਹੈ ਕਿ ਉਹਨਾਂ ਨੂੰ ਕਿਹਾ ਕਿ 20 ਤਰੀਕ ਤੱਕ ਸਾਡੀ ਅਰਪਲੀਕੇਸ਼ਨ ਦੇ ਜਵਾਬ ਸਾਈਂ ਦੇ।